ਫਿਰ ਨਸ਼ਾ ਵੇਚ ਕੇ ਗਲਤ ਕੰਮ ਕਰਕੇ ਜਿਹੜੀ ਕਮਾਈ ਕੀਤੀ ਜਾਂਦੀ ਆ, ਉਹਦਾ ਰਿਜ਼ਲਟ ਆ ਤੁਹਾਡੇ ਸਾਹਮਣੇ ਹੈ ਕਿ ਪੀਲਾ ਪੰਜਾ ਜਿਹੜਾ ਇਸ ਵੇਲੇ ਚੱਲ ਰਿਹਾ ਆ। ਖਾਸ ਤੌਰ ਤੇ ਭਗਵੰਤ ਸਿੰਘ ਮਾਨ ਜੀ ਨੂੰ ਇਹ ਸਲੂਟ ਜਾਂਦਾ ਕਿ ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕਿਉਂਕਿ ਮੁੱਖ ਮੰਤਰੀ ਤੇ ਬਹੁਤ ਪੰਜਾਬ 'ਚ ਆਏ, ਪਰ ਨਸ਼ਾ ਵਿਰੁੱਧ ਇੱਕ ਗੱਲ ਜ਼ਰੂਰ ਹੋਈ ਆ, ਸੌਹਾਂ ਖਾਧੀਆਂ ਗਈਆਂ, ਵਾਅਦੇ ਕੀਤੇ ਗਏ, ਪਰ ਉਹ ਵਾਅਦੇ ਕਿੱਥੇ ਗਏ ਇਹ ਗੱਲ ਸੀ। ਪਰ ਹੁਣ ਤੁਸੀਂ ਦੇਖ ਸਕਦੇ ਹੋ ਦੁਕਾਨ ਜਿਹੜੀ ਉਹਨਾਂ ਨੇ ਬਣਾਈ ਹੋਈ ਸੀ ਉਹ ਵੀ ਢਾਈ ਜਾ ਰਹੀ ਆ। ਕਿਵੇਂ ਜਿਹੜੀਆਂ ਟਾਈਲਾਂ ਲੱਗੀਆਂ ਸੀ, ਚਾਵਾਂ ਨਾਲ ਟਾਈਲਾਂ ਲਾਈਆਂ ਹੋਣੀਆਂ, ਪਰ ਇਹ ਟਾਈਲਾਂ ਜਿਹੜੀਆਂ ਸੀਆਂ ਇਹ ਨੌਜਵਾਨੀ ਦਾ ਖੂਨ ਸੀ, ਉਹ ਖੂਨ ਦੇ ਨਾਲ ਲੱਗੀਆਂ ਟਾਈਲਾਂ ਅੱਜ ਕਿਵੇਂ ਕਿਰਕੇ ਜਿਹੜੀਆਂ ਜ਼ਮੀਨ ਤੇ ਡਿੱਗ ਰਹੀਆਂ। ਸੋ ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਪੀਲੇ ਪੰਜੇ ਨਾਲ ਜਿਹੜਾ ਘਰ ਢਾਇਆ ਜਾ ਰਿਹਾ ਆ, ਇਹ ਘਰ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਜਿਹੜਾ ਨਸ਼ਾ ਵੇਚ ਕੇ ਇਹ ਘਰ ਬਣਾਏ ਗਏ ਸੀ, ਉਹ ਘਰ ਜਿਹੜੇ ਹੁਣ ਪ੍ਰਸ਼ਾਸਨ ਵੱਲੋਂ ਢਾਏ ਗਏ ਆ। ਫਿਲਹਾਲ ਹਾਲੇ ਘਰਦਿਆਂ ਵੱਲੋਂ ਕੋਈ ਵਿਰੋਧ ਵੀ ਨਹੀਂ ਕੀਤਾ ਗਿਆ ਔਰ ਪ੍ਰਸ਼ਾਸਨ ਦੀ ਗੱਲ ਕਰਾਂ ਤਾਂ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਇੱਥੇ ਜਿਹੜਾ ਤਾਇਨਾਤ ਹੈ, ਭਾਰੀ ਗਿਣਤੀ ਵਿੱਚ ਜਿਹੜੀ ਪੁਲਿਸ ਇੱਥੇ ਤਾਇਨਾਤ ਕੀਤੀ ਹੋਈ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ ਪੁਲਿਸ ਮੁਲਾਜ਼ਮਾਂ ਤੋਂ, ਪੁਲਿਸ ਅਧਿਕਾਰੀਆਂ ਕੋਲੋਂ। ਸੋ ਸਾਡੇ ਨਾਲ ਐਸਐਸਪੀ Nawanshahr ਡਾਕਟਰ ਮਹਿਤਾਬ ਸਿੰਘ ਜੀ। ਸਰ, ਜਿਹੜਾ ਐਕਸ਼ਨ ਲਿਆ ਗਿਆ ਹੈ, ਕੀ ਇਹਨਾਂ ਦੇ ਤੇ ਮਾਮਲੇ ਦਰਜ ਸੀ, ਕਿੰਨਾ ਇਹਨਾਂ ਦੀ ਕੁਆਂਟੀਟੀ ਨਾਲ ਫੜੇ ਗਏ ਸੀਗੇ?
ਇਹ ਜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਆਇਡੈਂਟੀਫਾਈ ਕੀਤੀ ਗਈ ਸੀ ਪ੍ਰਾਪਰਟੀ ਇਹ ਇਲੀਗਲ ਐਨਕਰੋਚਮੈਂਟ ਦੀ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਉਹਦੀ ਕੰਪਲਾਈਂਸ ਦੇ ਲਈ ਅਸੀਂ ਪੁਲਿਸ ਫੋਰਸ ਇੱਥੇ ਤੈਨਾਤ ਕੀਤੀ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਬਣੇ। ਇਹ ਮੈਂ ਦੱਸਣਾ ਚਾਹਾਂਗਾ, ਜਿਹੜੀ ਇਹ ਲੇਡੀ ਬੀਰੋ ਹੈਗੀ ਹੈ, ਇਸ ਦੇ ਖਿਲਾਫ ਤਿੰਨ ਨਸ਼ਾ ਤਸਕਰੀ ਦੇ ਪਰਚੇ ਨੇ, ਇਸ ਦੇ ਹਸਬੈਂਡ ਦੇ ਖਿਲਾਫ ਜਿਹੜੇ ਪੰਜ ਨਸ਼ਾ ਤਸਕਰੀ ਦੇ ਪਰਚੇ ਨੇ ਤੇ ਇਸੇ ਅਸੀਂ ਜਿਹੜਾ ਇਹ ਸਿਵਲ ਐਡਮਿਨਿਸਟ੍ਰੇਸ਼ਨ ਦੇ ਆਰਡਰ ਹੋਏ ਨੇ, ਅਸੀਂ ਉਹਦੀ ਕੰਪਲਾਈਂਸ ਕਰਵਾ ਰਹੇ
ਸਰ, ਜਿਵੇਂ ਤੁਸੀਂ ਦੱਸਿਆ ਬੀਰੋ ਨਾਂ ਦੀ ਜਾਂ ਇਹਦੇ ਹਸਬੈਂਡ ਜਿਹੜੇ ਇਹਨਾਂ ਦੇ ਪਰਚੇ, ਉਹ ਜੇਲ੍ਹਾਂ ਵਿੱਚ ਨੇ ਜਾਂ ਇਸ ਵੇਲੇ ਪ੍ਰੈਜ਼ੈਂਟ ਘਰ ਨੇ?
ਹਾਂ। ਨਹੀਂ ਜੀ, ਇਹ ਇਸ ਟਾਈਮ ਜਿਹੜਾ ਹੈਗਾ ਦੋਵੇਂ ਬੇਲ ਦੇ ਉੱਤੇ ਨੇ, ਇਹ ਜੇਲ੍ਹਾਂ ਤੋਂ ਬਾਹਰ ਹੈਗੇ।
ਤੇ ਕਿੰਨੇ ਘਰ ਵੈਸੇ ਅੱਜ ਜਿਹੜੇ ਢਾਏ ਗਏ ਆ?
ਅੱਜ ਜਿਹੜਾ ਇਹਨਾਂ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਹੋਏ ਸੀ, ਉਹ ਤਿੰਨ ਘਰਾਂ ਦੇ ਹੋਏ ਸੀ ਤੇ ਤਿੰਨ ਘਰਾਂ ਦੇ ਉੱਤੇ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਜੇ ਅਮਾਉਂਟ ਦੀ ਗੱਲ ਕਰੀਏ, ਕਿੰਨਾ ਕੁ ਅਮਾਉਂਟ ਦੀ ਜਿਹੜੀ ਰਿਕਵਰੀ ਜਿਹੜੀ ਪੁਲਿਸ ਵੱਲੋਂ ਸ਼ੋਅ ਕੀਤੀ ਗਈ ਸੀ ਇਹਨਾਂ ਦੇ ਉੱਤੇ, ਇੰਨਾ ਕੁ ਪੈਸੇ ਇਹਨਾਂ ਨੇ ਲੀਗਲੀ ਜਿਹੜੀ ਅਮਾਉਂਟ ਨਾਲ ਬਣਾਏ ਆ, ਕੋਈ ਅਮਾਉਂਟ ਹੈ ਕੋਈ ਸਰ?
ਇਹਨਾਂ ਦੇ ਜੀ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਪਰਿਵਾਰ ਦੇ ਉੱਤੇ ਇਹ ਕਾਫੀ ਟਾਈਮ ਤੋਂ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਇੱਕ ਪਰਿਵਾਰ ਦੇ ਉੱਤੇ ਚੌਦਾਂ ਪਰਚੇ ਨੇ, ਦੂਸਰੀ ਜਿਹੜੀ ਲੇਡੀ ਹੈਗੀ ਹੈ ਉਸ ਦੇ ਉੱਤੇ ਤਿੰਨ ਪਰਚੇ ਨੇ, ਤਾਂ ਇਹ ਕਾਫੀ ਪੁਰਾਣਾ ਜਿਹੜਾ ਇਸ ਨਸ਼ਾ ਤਸਕਰੀ ਦਾ ਕੰਮ ਕਰਦੇ ਹੈਗੇ।
ਜਿਵੇਂ ਸਰ ਘਰ ਦੇ ਵਿੱਚ ਢਾਏ ਗਏ, ਫੈਮਿਲੀ ਵੱਲੋਂ ਕੋਈ ਰਿਐਕਸ਼ਨ, ਫੈਮਿਲੀ ਵੱਲੋਂ ਤੁਹਾਡੇ ਨਾਲ ਕੋਈ ਘੱਟ ਸੰਪਰਕ ਕੀਤਾ ਗਿਆ ਹੋਵੇ, ਨਹੀਂ ਅਸੀਂ ਨਹੀਂ ਕਰਦੇ ਕਈ ਵਾਰੀ, ਕਿਉਂਕਿ ਮਾਨ ਸਾਹਿਬ ਨੇ ਇੱਕ ਦੋ ਥਾਂ ਤੇ ਇਦਾਂ ਦੇ ਕਾਰਵਾਈ ਕੀਤੀ ਤਾਂ ਲੇਡੀਜ਼ ਰੋ ਪਈਆਂ ਤੇ ਪ੍ਰਸ਼ਾਸਨ ਨੇ ਛੱਡਿਆ, ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਫੈਮਿਲੀ ਨੇ ਕਦੇ?
ਇਹ ਜੀ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਕਾਫੀ ਪੁਲਿਸ ਫੋਰਸ ਤਾਇਨਾਤ ਕੀਤੀ ਹੈ, ਬਟ ਕੋਈ ਇਹੋ ਜਿਹੀ ਸਿਚੁਏਸ਼ਨ ਹਜੇ ਤੱਕ ਬਣੀ ਨਹੀਂ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਨੇ ਜਿਹੜੇ ਹੋਰ ਅਜੇ ਵੀ ਹੈ ਲੋਕ ਹੈਗੇ ਨੇ, ਕਿਉਂਕਿ ਆਹ ਪਹਿਲਾ ਨਵਾਂ ਸ਼ਹਿਰ ਦੇ ਵਿੱਚ ਪਹਿਲੀ ਜਿਹੜੀ ਆ ਤੁਹਾਡੀ ਰਹਿਨੁਮਾਈ 'ਚ ਜਿਹੜੀ ਕਾਰਵਾਈ ਹੋ ਰਹੀ ਆ, ਕੀ ਸੁਨੇਹਾ ਵੀ ਹੈ ਵੀ
ਦੇਖੋ ਜੀ, ਜਿਹੜਾ ਇਹ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਾਂ ਤਾਂ ਇਹ ਜਿਹੜਾ ਕਾਰੋਬਾਰ, ਇਹ ਪੁੱਠੇ ਕੰਮ ਕਰਦੇ ਆ, ਇਹਨੂੰ ਛੱਡ ਦੇਣ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ ਇਸ ਨੂੰ ਛੱਡਣ ਦੇ ਵਿੱਚ, ਜੇ ਉਹ ਕਿਤ- ਕੋਈ ਹੋਰ ਕਿੱਤਾ ਬਣਾਉਣਾ ਚਾਹੁੰਦੇ ਆ। ਬਟ ਜੇ ਉਹ ਨਹੀਂ ਹਟਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸੋ ਤੁਸੀਂ ਮਹੱਲਾ ਵਾਸੀ ਆਪਾਂ ਉਹਨਾਂ ਨੇ ਵੀ, ਕਿਵੇਂ ਦੇਖਦੇ ਹੋ ਮਾਨ ਸਾਹਿਬ ਦਾ ਜਿਹੜਾ ਇਹ ਕਾਰਵਾਈ ਆ, ਜਿਹੜੇ ਨਸ਼ੇ ਦੇ ਸਾਗਰ ਸੀ ਉਹਨਾਂ ਦੀ ਕਾਰਵਾਈ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
ਸਾਰੇ ਵੇਚਦੇ ਭਾਜੀ, ਇਹ ਸਾਰੇ ਵੇਚਦੇ ਆ।
ਨਹੀਂ, ਮ- ਵੇਚਦੇ ਸਾਰੇ ਹੀ ਆ, ਪਰ ਅੱਗੇ ਵੀ ਮੁੱਖ ਮੰਤਰੀ ਰਿਹਾ, ਕਿਸੇ ਨੇ ਐਕਸ਼ਨ ਨਹੀਂ ਲਿਆ, ਪਰ ਮਾਨ ਸਾਹਿਬ ਨੇ ਲਿਆ। ਇਹਨੇ ਕਿੱਦਾਂ ਇਹ ਕਾਰਵਾਈ ਹੋਣੀ ਚਾਹੀਦੀ, ਕਿੰਨਾ ਤੁਹਾਨੂੰ ਚੰਗੀ ਲੱਗੀ ਕਿ ਮਾੜੀ ਲੱਗੀ?
ਨਹੀਂ, ਮਾੜੀ ਆ, ਮਾੜੀ ਗੱਲ ਆ ਇਹ।
ਨਹੀਂ, ਕਾਰਵਾਈ ਚੰਗੀ ਲੱਗੀ ਹੈ?
ਨਹੀਂ, ਚੰਗੀ ਆ, ਵਧੀਆ ਗੱਲ ਆ, ਨਸ਼ੇ ਤੋਂ ਬੰਦੇ ਨੂੰ ਛਡਾਉਣਾ ਚਾਹੀਦਾ।
ਤੇ ਜਿਹੜੇ ਵੇਚਦੇ ਸੀਗੇ, ਜਿੱਦਾਂ ਹੁਣ ਮੌਕੇ ਤੇ ਹੈਗੇ ਕਿ ਘਰੋਂ ਦੌੜ ਗਏ?
ਸਾਰੇ ਦੌੜੇ ਹੋ ਜੀ, ਸਾਰੇ।
ਕੌਣ ਕੌਣ ਇਹਨਾਂ ਦੀ ਫੈਮਿਲੀ ਮੈਂਬਰ?
ਨਹੀਂ, ਨਾਂ ਦਾ ਨਹੀਂ ਮੈਨੂੰ ਪਤਾ।
ਨਹੀਂ, ਕਿੰਨੇ ਕੁ ਬੰਦੇ, ਕਿੰਨੇ ਕੁ?
ਸਾਰਾ ਭਾਜੀ ਇਹ ਮਹੱਲਾ ਹੀ ਆ।
ਸਾਰਾ ਮਹੱਲਾ ਹੀ?
ਹਾਂਜੀ।
ਅੱਛਾ।
ਤੁਹਾਨੂੰ ਦੱਸਿਆ, ਉਹ ਟੈਂਕੀ ਤੋਂ ਉਰੇ ਉਰੇ ਜਿਹੜੇ ਘਰ ਵਾ ਨਾ, ਸਾਰੇ ਵੇਚਦੇ ਆ।
ਓਕੇ।
ਸਾਰੇ ਵੇਚਦੇ ਆ।
ਤੇ ਕਿਵੇਂ ਦੇਖਦੇ ਹੋ ਅੱਜ ਮਾਨ ਸਾਹਿਬ ਨੇ ਜਿੱਦਾਂ ਨਵਾਂ ਸ਼ਹਿਰ 'ਚ ਪਹਿਲੀ ਵਾਰੀ ਇਹ ਹਾਲਾਤ ਬਣੇ ਕਿ ਪੰਜਾ ਚੱਲਿਆ, ਤੁਸੀਂ ਕਿਵੇਂ ਦੇਖਦੇ ਹੋ?
ਵਧੀਆ ਗੱਲ ਕੀਤੀ, ਬਹੁਤ ਵਧੀਆ ਹੋਇਆ।
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ? ਸੋ ਤੁਸੀਂ ਦੇਖ ਸਕਦੇ ਹੋ, ਪਹਿਲਾਂ ਉਹ ਢਾਇਆ, ਹੁਣ ਹੋਰ ਘਾਟਾ ਜਿਹੜਾ ਆ ਢਾਉਣਾ ਸ਼ੁਰੂ ਲੱਗਾ ਹੁਣ। ਸੋ ਇਹ ਕਾਰਵਾਈ ਜਿਹੜੀ ਆ ਵਿਦ ਆਰਡਰ ਸਰਕਾਰ government of punjab ਵੱਲੋਂ ਜਿਹੜੇ ਆਰਡਰ ਲਏ ਗਏ ਨੇ, ਉਸ ਆਰਡਰ ਦੇ ਤਹਿਤ ਜਿਹੜਾ ਇਹ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਸੋ ਪੁਲਿਸ ਪ੍ਰਸ਼ਾਸਨ, ਅ, ਕੁਝ ਲੋਕ ਅੰਦਰ ਨੇ, ਪੁਲਿਸ ਅੰਦਰ, ਮੁਲਾਜ਼ਮ ਅੰਦਰ ਨੇ।